ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਨਾ ਖਨੌਰੀ ਬਾਰਡਰ ਤੋਂ ਲੰਘਣ ਲੱਗੇ ਸੀਗੇ, ਮਤਲਬ ਜਿੱਦਾਂ ਅਸੀਂ ਸੰਗਰੂਰ ਵੀ ਲੰਘ ਆਏ ਆਂ, ਲਾ ਲਓ ਵੀ 1.5 ਘੰਟੇ ਦੀ ਵਾਟ ਤੈਅ ਕਰ ਲਈ ਆ ਅਸੀਂ। ਤੇ ਰਾਸਤੇ ਵਿੱਚ ਇੱਕ ਸਾਨੂੰ ਚੀਜ਼ ਦੇਖਣ ਨੂੰ ਮਿਲੀ ਆ ਤੇ ਮੈਂ ਚਾਹੁੰਦਾ ਵੀ ਤੁਹਾਡੇ ਤੱਕ ਵੀ ਉਹ ਚੀਜ਼ ਪਹੁੰਚਾਈ ਜਾਵੇ। ਅਸੀਂ ਨਾ ਸਾਹਮਣੇ ਦੁਕਾਨ ਸੀ, ਉੱਥੇ ਜੂਸ ਪੀਣ ਲਈ ਰੁਕੇ ਸੀ। ਅੱਗੇ ਵੀ ਰੁਕਦੇ ਹੁੰਦੇ ਉਸ ਸ਼ਾਪ ਤੇ। ਮੇਰੀ ਉੱਥੋਂ ਨਿਗਾਹ ਬਾਬਾ ਜੀ ਦੇ ਉੱਤੇ ਪਈ ਆ। ਬਾਬਾ ਜੀ ਦੇਖੋ ਸਿੱਖੀ ਸਰੂਪ ਦੇ ਵਿੱਚ ਆ ਤੇ ਜੁੱਤੀਆਂ ਗੰਢਣ ਦਾ ਕੰਮ ਕਰਦੇ ਆ ਇਹ।
ਜੁੱਤੀਆਂ ਬਣਾਉਣ ਦਾ, ਗੰਢਣ ਦਾ ਨਹੀਂ, ਬਣਾਉਣ ਦਾ।
ਜੁੱਤੀਆਂ ਬਣਾਉਣ ਦਾ, ਜੋੜਨ ਦਾ ਕੰਮ ਕਰਦੇ ਆ।
ਹਾਂ, ਜੁੱਤੀਆਂ ਬਣਾਉਣ ਦਾ ਕੰਮ ਕਰਦਾ ਜੀ ਮੈਂ। ਮੈਨੂੰ 50 ਸਾਲ ਹੋ ਗਏ ਕੰਮ ਕਰਦੇ ਨੂੰ।
ਕਿੰਨੇ ਜੀ?
50 ਸਾਲ ਦੇ ਉੱਤੇ।
ਤੇ ਬਾਬਾ ਜੀ, ਜਿੱਦਾਂ ਮਤਲਬ ਮੁੰਡੇ ਅੱਜ ਕੱਲ੍ਹ ਬਾਹਰ ਜਾਣ ਦੇ ਬਹੁਤ ਕਾਹਲੇ ਰਹਿੰਦੇ ਆ, ਤੁਹਾਡਾ ਨਹੀਂ ਮਨ ਕੀਤਾ ਕਦੇ ਵੀ ਅਸੀਂ ਵੀ ਬਾਹਰ ਚੱਲ ਜਾਈਏ ਜਵਾਨੀ ਵੇਲੇ?
ਨਹੀਂ, ਬਾਹਰ ਵਾਲਾ ਪ੍ਰੋਗਰਾਮ ਹੀ ਨਹੀਂ ਸੀਗਾ। ਨਿੱਕੇ ਹੁੰਦੇ ਕਾਰੋਬਾਰ 'ਚ ਵੜੇ ਹੋਏ ਸੀਗੇ। ਇਸੇ ਕਾਰੋਬਾਰ ਦੇ ਵਿੱਚ ਹੀ ਸਾਰਾ ਕੁਝ ਇੱਥੇ ਪਹਿਲਾਂ ਪਿੰਡ ਕਰਦੇ ਸੀ, 45 ਸਾਲ ਇੱਥੇ ਹੋ ਗਏ ਆਇਆਂ ਨੂੰ। ਤੇ ਇਸੇ ਕਾਰੋਬਾਰ ਦੇ ਵਿੱਚ ਬੱਚੇ ਪੜ੍ਹਾਏ ਨੇ। ਮੁੰਡਾ ਮੇਰਾ ਮਾਸਟਰ ਆ, ਨੂੰਹ ਮੇਰੀ ਮਾਸਟਰ ਆ ਤੇ ਪੋਤੇ ਪੜ੍ਹਦੇ ਨੇ। ਠੀਕ ਆ।
ਪਿੰਡ ਕਿਹੜਾ ਹੈ ਜੀ ਇਹ?
ਇਹ ਪਿੰਡ ਕੁੱਪ ਕਲਾਂ ਜੀ।
ਤੇ ਤੁਸੀਂ ਆਪਣੇ ਕੰਮ ਤੋਂ ਸੰਤੁਸ਼ਟ ਆ ਉਹਦੇ?
ਨਾ ਜੀ, ਮੈਂ ਕੰਮ ਦੇ ਵਿੱਚ ਬਹੁਤ ਮਾਹਰ ਹਾਂ ਆਪਦੇ 'ਚ, ਆਪਦੇ ਕੰਮ ਦੇ ਵਿੱਚ ਹੀ ਮਾਹਰ ਹਾਂ ਤੇ ਆਪਦੇ ਕੰਮ ਨਾਲ ਮੈਨੂੰ ਬਹੁਤ ਪਿਆਰ ਹੈ ਤੇ ਆਪਦੇ ਕਾਰੋਬਾਰ ਨਾਲ ਮੈਂ ਸੰਤੁਸ਼ਟ ਹਾਂ। ਰੋਟੀ ਮਾਲਕ ਮੈਨੂੰ ਮੇਰੇ ਕਾਰੋਬਾਰ ਨਾਲ ਦਿੰਦਾ।
ਤੁਸੀਂ ਬੱਚੇ ਵੀ ਇਸੇ ਕੰਮ ਵਿੱਚੋਂ ਪੜ੍ਹਾਏ ਜੀ?
ਹਾਂਜੀ, ਹਾਂਜੀ, ਇਸੇ ਕੰਮ ਚੋਂ ਪੜ੍ਹਾਏ ਨੇ। ਮੈਨੂੰ ਹੋ ਗਏ 45 ਸਾਲ ਇੱਥੇ ਕੰਮ ਕਰਦੇ ਨੂੰ। ਤੇ ਮੇਰਾ ਨੂੰਹ ਪੁੱਤ ਮਾਸਟਰ ਨੇ। ਇੱਕ ਮੇਰਾ ਲੜਕਾ ਸੀ, ਉਹ ਮਰ ਗਿਆ ਸੀਗਾ। ਗਾਹਾਂ ਮੇਰਾ ਪੋਤਾ ਪੜ੍ਹਦਾ, ਪੋਤੀ ਪੜ੍ਹਦੀ ਹੈ। ਬਾਕੀ ਕਾਰੋਬਾਰ ਸਾਰਾ ਲੜਕੀਆਂ ਮੈਂ ਸਾਰੀਆਂ, ਦੋ ਲੜਕੇ ਦੀ ਦੋ ਲੜਕੀਆਂ ਨੇ, ਸਾਰੇ ਇੱਥੋਂ ਹੀ ਵਿਆਹੇ ਆ ਇਸੇ ਕਾਰੋਬਾਰ।
ਤੇ ਬੱਚਾ ਵੀ ਕੋਈ ਤੁਹਾਡਾ ਜੀ ਇਸ ਕਾਰੋਬਾਰ ਵਿੱਚ ਆਇਆ ਕਿ ਨਹੀਂ ਜੀ?
ਨਹੀਂ, ਹਜੇ ਕੋਈ ਨਹੀਂ ਪਾਇਆ ਜੀ ਬੱਚਾ, ਪਰ ਦੇਖਾਂਗੇ, ਇਹ ਪੋਤਾ ਜੇ ਕਿਸਮਤ ਹੋਈ ਤਾਂ ਇਹ ਵੀ ਇਹ ਕਾਰੋਬਾਰ 'ਚ ਵੜ ਜੂਗਾ, ਨਹੀਂ ਇਹ ਪੜ੍ਹਾਉਣੇ ਆਲੇ, ਹਲੇ ਪੜ੍ਹਾਉਣ ਦਾ ਇਰਾਦਾ ਇਹਨੂੰ।
ਠੀਕ ਹੈ। ਇਹ ਦੁਕਾਨਾਂ ਆਪਣੀਆਂ ਜੀ?
ਦੁਕਾਨਾਂ ਸਾਰੀਆਂ ਮੈਂ 81 ਦੇ ਵਿੱਚ ਇੱਥੇ ਆਇਆ ਸੀਗਾ, 82 'ਚ ਮੁੱਲ ਲਈ ਸੀਗੀ। ਤੇ ਚਾਰ ਦੁਕਾਨਾਂ ਮੇਰੀਆਂ ਇੱਥੇ ਨੇ, ਬਾਕੀ ਅੱਠ ਦੁਕਾਨਾਂ ਘਰੇ ਨੇ।
ਦੋਸਤੋ, ਜਿੱਦਾਂ ਹੁਣ ਬਾਬਾ ਜੀ ਦੀਆਂ ਲਾ ਲਓ ਵੀ 12 ਦੁਕਾਨਾਂ ਆ, ਕਿਰਾਇਆ ਆਵੇ ਤੇ ਵਿਹਲੇ ਬਹਿ ਕੇ ਵੀ ਖਾ ਸਕਦੇ, ਪਰ ਨਹੀਂ।
ਨਹੀਂ।
ਜਿਹੜੇ ਬੰਦੇ ਮਿਹਨਤ ਕਰਨਾ ਚਾਹੁੰਦੇ ਆ, ਜਿਹੜੇ ਬੰਦੇ ਜਿਨ੍ਹਾਂ ਨੂੰ ਕਿਰਤ ਕਰਨ ਦਾ ਸ਼ੌਂਕ ਹੋਵੇ ਤੇ ਜਜ਼ਬਾ ਹੋਵੇ, ਉਹ ਇਨਸਾਨ ਕਦੇ ਵੀ ਵਿਹਲੇ ਬਹਿ ਕੇ ਖਾਣਾ ਪਸੰਦ ਨਹੀਂ ਕਰਦੇ। ਸੋ ਬਾਬਾ ਜੀ, ਅਸੀਂ ਜਲੰਧਰ ਤੋਂ ਆਏ ਹਾਂ, ਤੁਸੀਂ ਕਦੇ ਜਲੰਧਰ ਵੀ ਗਏ?
ਜਲੰਧਰ ਬੂਟਾ ਮੰਡੀ ਚੋਂ ਮਾਲ ਬਥੇਰਾ ਲਿਆਂਦਾ ਚਮੜਾ। ਪਹਿਲਾਂ ਅਸੀਂ ਜਲੰਧਰ ਮੰਡੀ ਚੋਂ ਲਿਆਉਂਦੇ, ਜਲੰਧਰ ਮੰਡੀ ਹੁਣ ਵੀ ਜਾਂਦਾ ਰਹਿੰਦਾ ਮੈਂ, ਕਰਤਾਰਪੁਰ ਵੀ ਗਿਆ ਤੇ ਕਪੂਰਥਲੇ ਵੀ ਗਿਆ ਤੇ ਉਹ ਜਲੰਧਰ ਮੰਡੀ ਤੋਂ ਮਾਲ ਬਹੁਤ ਲੈ ਕੇ ਆਉਂਦਾ ਰਿਹਾ ਚਮੜਾ।
ਤੇ ਇਹ ਬਾਬਾ ਜੀ, ਆਹ ਜਿਹੜੀ ਜੁੱਤੀ ਤੁਸੀਂ ਤਿਆਰ ਕਰਦੇ, ਕਿੰਨੇ ਕੁ ਦੀ ਬਣ ਜਾਂਦੀ ਹੈ?
ਇਹ ਇਸ ਟਾਈਮ ਮੈਂ 1000, 1200 ਦੀ ਬਣਾਉਣਾ।
ਮਤਲਬ ਕਿੰਨੇ ਦਿਨ ਲੱਗ ਜਾਂਦੇ ਬਣਾਉਣ ਲਈ?
ਨਹੀਂ, ਇੱਕ ਦਿਨ 'ਚ ਇੱਕ ਜੁੱਤੀ ਬਣਾ ਦਿੰਦਾ।
ਇੱਕ ਦਿਨ 'ਚ ਇੱਕ ਜੁੱਤੀ ਬਣਾ ਦਿੰਦੇ ਆ।
ਤੇ ਮਤਲਬ ਲਾ ਲਓ ਵੀ ਤੁਹਾਨੂੰ ਲਾ ਲਓ ਵੀ 600-700 ਰੁਪਈਆ ਬਚ ਜਾਂਦਾ, ਲਾ ਲਓ ਵੀ 500, 600।
500-600 ਦਾ ਮੇਰਾ ਮਾਲ ਲੱਗਿਆ, 500-600 ਮੇਰੀ ਦਿਹਾੜੀ ਬਣ ਜਾਂਦੀ ਹੈ।
ਮਤਲਬ ਮਿਹਨਤ ਸਾਰੀ ਦਿਹਾੜੀ ਕਰਕੇ।
ਹਾਂਜੀ, ਹਾਂਜੀ।
ਤੁਸੀਂ ਉਹਦੇ ਵਿੱਚ ਸੰਤੁਸ਼ਟ ਆ?
ਹਾਂਜੀ, ਬਹੁਤ ਖੁਸ਼ ਹਾਂ।
ਕੋਈ ਨਵੇਂ ਨਿਆਣਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ, ਮੈਂ ਤਾਂ ਬਹੁਤ ਕਹਿਣਾ ਵੀ ਕਿਰਤ ਕਰੋ ਤੇ ਕੰਮ ਦੇ ਵਿੱਚ ਕੋਈ ਮਿਹਣਾ ਨਹੀਂ, ਕੰਮ ਕਰਕੇ ਰੋਟੀ ਖਾਓ।
ਤੇ ਇਹ ਕੁੱਪ ਕਲਾਂ ਅੱਡੇ ਦੇ ਉੱਤੇ ਆ ਜੀ?
ਹਾਂਜੀ, ਅੱਡੇ ਦੇ ਵਿੱਚ, ਚੌਂਕ ਦੇ ਵਿੱਚ ਆ।
ਸੰਗਰੂਰ ਪਿੱਛੇ ਕਿੰਨਾ ਕੁ ਰਹਿ ਗਿਆ ਜੀ?
ਸੰਗਰੂਰ ਇੱਥੋਂ 42 ਕਿਲੋਮੀਟਰ ਰਹਿ ਗਿਆ, ਲੁਧਿਆਣਾ 35 ਕਿਲੋਮੀਟਰ ਰਹਿ ਗਿਆ।
ਮਤਲਬ ਸੰਗਰੂਰ ਤੇ ਲੁਧਿਆਣੇ ਦੇ ਲਗਭਗ ਗੱਭੇ ਆ ਅਸੀਂ ਇਸ ਵੇਲੇ।
ਇੱਧਰਲੇ ਪਾਸੇ ਕਿਲੋਮੀਟਰ ਤੇ ਮੇਰੇ ਲੁਧਿਆਣਾ ਸ਼ੁਰੂ ਹੋ ਜਾਂਦਾ ਤੇ ਅਸੀਂ ਇਹ ਸੰਗਰੂਰ ਚ ਆ।
ਦੋਸਤੋ, ਕੁੱਪ ਕਲਾਂ ਦਾ ਜਿਹੜਾ ਅੱਡਾ ਆ ਨਾ, ਉਹਦੇ ਬਿਲਕੁਲ ਜਦੋਂ ਆਪਾਂ ਇੱਧਰ ਨੂੰ ਖਨੌਰੀ ਬਾਰਡਰ ਵੱਲ ਨੂੰ ਜਾਣਾ ਤੇ ਬਾਬਾ ਜੀ ਦੀ ਦੁਕਾਨ ਆ, ਦੇਖ ਲਓ ਜੁੱਤੀਆਂ ਪਈਆਂ ਸੋਹਣੀਆਂ ਸੋਹਣੀਆਂ, ਆਹ ਦੇਖੋ। ਤੇ ਇੱਧਰ ਅੰਦਰ ਆ ਮਾੜਾ ਹੋਰ ਦਿਖਾਲਦੇ ਆ। ਇਹ ਆਹ ਦੇਖੋ, ਆਹ ਜੁੱਤੀਆਂ ਬਾਬਾ ਜੀ ਦੀਆਂ ਪਈਆਂ।
ਉਹ ਸਾਰੀਆਂ ਮੈਂ
ਇਹ ਬਾਬਾ ਜੀ ਨੇ ਆਪਣੇ ਹੱਥੀਂ ਬਣਾਈਆਂ। ਬਾਬਾ ਜੀ, ਸਾਰੀਆਂ ਜੁੱਤੀਆਂ ਹੱਥੀਂ?
ਇਹ ਮੇਰਾ ਕਾਰੀਗਰ ਤਿਆਰ ਕਰਦਾ, ਉਹ ਮੈਂ ਸਾਰੀਆਂ।
ਮਤਲਬ ਇਹ ਵੀ ਕਾਰੀਗਰ ਤੋਂ ਹੱਥੀਂ ਬਣਾਈਆਂ ਨਾ। ਆਹ ਬਾਬਾ ਜੀ ਨੇ ਸਾਰੀਆਂ ਜੁੱਤੀਆਂ, ਲੇਡੀਜ਼ ਦੀਆਂ ਵੀ ਜੁੱਤੀਆਂ। ਇਹ ਮੇਰੇ ਦਿਖਾਲਣ ਦਾ ਮਕਸਦ ਮੈਂ ਇਹ ਨਹੀਂ ਸੀ ਵੀ ਮੈਂ ਬਾਬਾ ਜੀ ਨਾਲ ਕੋਈ ਜਾਣਦਾ ਸੀ। ਮੈਨੂੰ ਵਧੀਆ ਲੱਗਾ ਵੀ ਇੱਕ ਸਰਦਾਰ ਬੰਦਾ ਆਪਣੇ ਪੰਜਾਬ ਵਿੱਚ ਰਹਿ ਕੇ ਮਿਹਨਤ ਕਰਦਾ। ਸੋ ਮੈਂ ਇਹ ਤੁਹਾਨੂੰ ਦਿਖਾਲਣ ਦੀ ਆ। ਦੇਖੋ ਬੀਬੀਆਂ ਦੀ, ਆਹ ਕਿੰਨੇ ਦੀ ਜੁੱਤੀ ਆ ਜੀ? ਇਹ ਕਿੰਨੇ ਦੀ ਆ ਜੀ? 600 ਦੀ?
600 ਦੀਆਂ।
ਆਹ ਦੇਖ ਲਓ ਜੀ, ਵਿਆਹਾਂ ਤੇ ਵੀ ਆਪਾਂ ਇਹਨੂੰ ਪਾ ਸਕਦੇ, ਕਿੰਨੀ ਸੋਹਣੀ ਜੁੱਤੀ, ਹਲਕੀ ਐ। ਇਹ ਬਾਬਾ ਜੀ ਨੇ ਤਿਆਰ ਕੀਤੀ ਆ ਆਪਣੇ ਹੱਥੀਂ। ਸੋ ਆਹ ਦੇਖ ਲਓ ਸੋਹਣੀਆਂ ਸੋਹਣੀਆਂ ਜੁੱਤੀਆਂ, ਜਿੱਦਾਂ ਆਹ ਵਿਆਹ ਤੇ ਵੀ ਪਾ ਸਕਦੇ ਆ। ਇੱਧਰ ਦੇਖੋ ਕਢਾਈ ਕੀਤੀ ਆ, ਪੂਰੇ ਮੋਤੀ ਮੂਤੀ ਲਾਏ ਆ। ਤੇ ਬਾਬਾ ਜੀ ਨਾਲ ਹੋਰ ਆ ਜਾਓ। ਤੇ ਬਾਬਾ ਜੀ, ਕੀ ਕਹਿੰਦੇ ਸੀ ਹੁਣ ਤੁਸੀਂ?
ਮੈਂ ਜਿਹੜੀ ਕਹਿੰਦਾ ਵੀ ਆਹ ਤੇਰੇ ਜਲੰਧਰ ਦੇ ਵਿੱਚ ਮੇਰੇ ਕੋਲ ਬਾਹਰ ਇੰਗਲੈਂਡ, ਅਮਰੀਕਾ ਜੁੱਤੀਆਂ ਜਾਂਦੀਆਂ ਨੇ। ਮੈਂ ਮਿਹਨਤ ਕਰਕੇ, ਹਾਂਜੀ, ਮੇਰੇ ਕੋਲ ਬਾਹਰੋਂ ਬਹੁਤ ਬੰਦੇ ਆਉਂਦੇ ਆ। ਤੁਹਾਡੇ ਜਲੰਧਰ ਦੇ, ਜਗਤਪੁਰ ਦੇ, ਸੰਘਿਆਂ ਦੇ, ਹੋਰ ਹੁਸ਼ਿਆਰਪੁਰ ਦੇ ਏਰੀਏ ਦੇ ਵੀ ਬੰਦੇ ਮੇਰੇ ਕੋਲ ਆਉਂਦੇ ਆ।
ਤੇ ਨਾਮ ਕੀ ਹੈ ਜੀ ਤੁਹਾਡਾ?
ਨਾਮ ਮੇਰੇ ਸ਼੍ਰੀ ਲਛਮਣ ਸਿੰਘ ਆ ਜੀ।
ਸ੍ਰੀ ਲਕਸ਼ਮਣ ਸਿੰਘ ਨਾ, ਬਿਲਕੁਲ ਕੁੱਪ ਕਲਾਂ ਅੱਡੇ ਦੇ ਉੱਤੇ ਆ ਨਾ?
ਅੱਡੇ, ਹਾਂਜੀ, ਅੱਡੇ ਦੇ ਵਿੱਚ ਆ।
ਅੱਡੇ ਦੇ ਵਿੱਚ ਆ ਬਾਬਾ ਜੀ। ਤੇ
ਮਕਾਨ ਵੀ ਮੇਰਾ ਅੱਡੇ ਦੇ ਥੋੜਾ ਪੰਪ ਦੇ ਨੇੜੇ ਹੀ ਆ।
ਆ ਦੇਖ ਲਓ ਵੀ ਬਾਬਾ ਜੀ ਜੇ ਮਿਹਨਤ ਕਰਦੇ ਆ ਤੇ ਉਹਨਾਂ ਦਾ ਸਰੀਰ ਵੀ ਦੇਖ ਲਓ ਐਨ ਫਿੱਟ ਆ। ਕਿਤੇ 80 ਸਾਲ ਦੀ?
ਸਾਲ ਦੀ ਮੇਰੀ ਉਮਰ ਆ। 70, 70।
78 ਸਾਲ ਦੀ।
70, 70।
70 ਸਾਲ ਦੀ। 70 ਸਾਲ ਦੀ ਬਾਬਾ ਜੀ ਦੀ ਉਮਰ ਆ। ਦੇਖੋ ਨਾਲ ਨਾਲ ਬਾਬਾ ਜੀ ਦਾ ਸਰੀਰ ਵੀ ਦੇਖੋ ਐਨ ਫਿੱਟ ਆ। ਉਹ ਫਿੱਟ ਤਾਂ ਹੀ ਆ ਕਿਉਂਕਿ ਵਿਹਲੇ ਨਹੀਂ ਰਹਿੰਦੇ ਹੈਗੇ, ਦਸਾਂ ਨੌਹਾਂ ਦੀ ਕਿਰਤ ਕਰਦੇ।
ਘੰਟੇ 'ਚ ਵੀ ਕੰਮ ਕਰਦਾ।
12-13 ਘੰਟੇ। ਹਾਂਜੀ। ਆ ਦੇਖ ਲਓ ਵੀ ਆਪਾਂ ਕਹਿ ਦਈਦਾ ਵੀ ਬਾਹਰ ਜਾ ਕੇ 12-12 ਘੰਟੇ ਸ਼ਿਫਟਾਂ ਲਾਉਣੀਆਂ ਪੈਂਦੀਆਂ। ਬਾਬਾ ਜੀ 70 ਸਾਲ ਦੀ ਉਮਰ ਵਿੱਚ ਇੱਥੇ ਰਹਿ ਕੇ ਤਾਂ ਆਪਣਾ ਕੰਮ ਕਰਦੇ ਆ। ਸੋ ਦੋਸਤੋ, ਆ ਮੈਂ ਤੁਹਾਨੂੰ ਅੱਡਾ ਮਾੜਾ ਜਿਹਾ ਦਿਖਾ ਦਵਾਂ ਇੱਧਰ, ਉਹ ਦੇਖ ਲਓ।
ਆ ਬਾਬਾ ਜੀ ਦਾ ਬੋਰਡ ਵੀ ਲੱਗਾ ਆ। ਪਹਿਲਾਂ ਮੈਂ ਬਾਬਾ ਜੀ ਨਾਲ ਜਾ ਕੇ ਗੱਲਬਾਤ ਕੀਤੀ ਸੀ। ਆ ਮੇਨ ਅੱਡਾ ਆ, ਉਹ ਦੁਕਾਨ ਤੋਂ ਅਸੀਂ ਉੱਥੋਂ ਜੂਸ ਪੀਨੇ ਹੁੰਦੇ ਸਾਹਮਣੇ। ਤੇ ਆ ਬਾਬਾ ਜੀ ਦੇ ਭਰਾ ਆ, ਉਹਨਾਂ ਦੀ ਵੀ ਤੁਹਾਨੂੰ ਦਿਖਾਲ ਦਿੰਦੇ ਆ। ਆ ਜਾਓ ਵੀਰ, ਇੱਧਰ ਆ ਜਾ। ਬਾਬਾ ਜੀ ਦੇ ਵੱਡੇ ਭਰਾ ਕਿ ਛੋਟੇ ਜੀ?
ਮੈਂ ਛੋਟਾ ਜੀ।
ਛੋਟਾ। ਆ ਦੇਖ ਲਓ ਜੀ, ਆ ਦੋਨਾਂ ਭਰਾਵਾਂ ਦੀਆਂ ਦੁਕਾਨਾਂ। ਤੁਸੀਂ ਕਿੰਨੇ ਛੋਟੇ ਆ?
ਅਸੀਂ 1.5 ਕੁ ਸਾਲ, 2 ਸਾਲ ਦਾ ਛੋਟਾ।
2 ਸਾਲ ਛੋਟੇ ਆ। ਬਸ ਤੁਸੀਂ ਵੀ ਹੱਥੀਂ ਮਿਹਨਤ ਕਰਦੇ ਆ।
ਹਾਂ।
ਆ ਦੇਖ ਲਓ ਜੀ, ਦੋਨੇ ਵੀਰ ਆ, ਆਪਣੇ ਮਿਹਨਤ ਦਾ ਕੰਮ ਕਰਦੇ ਆ। ਸੋ ਆ ਜੋ ਮੈਨੂੰ ਲੱਗਦਾ ਸੀਗਾ ਮੈਂ ਤੁਹਾਨੂੰ ਦਿਖਾਵਾਂ। ਜਦੋਂ ਵੀ ਕਿਤੇ ਲੰਘਦੇ ਹੁੰਦੇ, ਇਹਨਾਂ ਤੋਂ ਜ਼ਰੂਰ ਰੁਕਿਆ ਕਰੋ। ਸਿੱਖੀ ਸਰੂਪ ਵਿੱਚ ਰਹਿ ਕੇ ਮਿਹਨਤ ਕਰਦੇ ਆ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਮੰਗਦਾ ਆਗਿਆ ਜੀ, ਮੈਨੂੰ ਦਿਓ ਆਗਿਆ। ਧੰਨਵਾਦ।